ਸਾਡੇ ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੀ ਅਸੀਂ ਹਰੇਕ ਸੈਂਸੇਸ਼ਨਲ ਤੇ ਇੰਪੋਰਟੈਂਟ ਕ੍ਰਾਈਮ ਨੂੰ ਬੜਾ ਸੀਰੀਅਸਲੀ ਲਈਦਾ ਔਰ ਸਾਰੇ ਐਫਰਟਸ ਕੀਤੇ ਜਾਂਦੇ ਆ ਉਹਨੂੰ ਰੋਕਿਆ ਜਾਵੇ ਤੇ ਜਿੰਦੇ ਹੋ ਗਿਆ ਤੋ ਉਹਨੂੰ ਡਿਟੈਕਟ ਕੀਤਾ ਜਾਵੇ ਇਸ ਕੇਸ ਦੇ ਵਿੱਚ ਫਤਿਹਗੜ ਚੂੜੀਆਂ ਰੋਡ ਦੇ ਉੱਤੇ ਇੱਕ ਗਰੋਸਰੀ ਸਟੋਰ ਵਾਲੇ ਨੂੰ ਐਕਸਟਰਸ਼ਨ ਕਾਲ ਕਰ ਰਿਆ ਸੀ ਹਰਵਿੰਦਰ ਦੋਦੀ ਮੁਰਾਦਪੁਰੇ ਪਿੰਡ ਦਾ ਰਹਿਣ ਵਾਲਾ ਆ ਉਹ ਅੰਮ੍ਰਿਤਸਰ ਰੂਰਲ ਦਾ ਉਹ ਉਹਨੂੰ ਥ੍ਰੈਟ ਕਰ ਰਿਹਾ ਸੀ ਬਾਰ-ਬਾਰ ਔਰ ਜਦੋਂ ਉਹਨੇ ਫੋਨ ਵਗੈਰਾ ਨਹੀਂ ਚੁੱਕੇ ਤਾਂ ਉਹਨੂੰ ਮੈਸੇਜ, ਵੌਇਸ ਮੈਸੇਜ ਵਗੈਰਾ ਭੇਜੇ ਭਟ ਜਿਹੜਾ ਮਦਈ ਹੈ ਉਹ ਕਿਸੇ ਕਾਰਨਾ ਕਰਕੇ ਪੁਲਿਸ ਨੂੰ ਸਾਰੀ ਗੱਲ ਦੱਸਣੀ ਸੀ ਰਿਹਾ ਉਹਨੇ ਨਹੀਂ ਦੱਸੀ ਪਰ ਸਾਡੇ ਧਿਆਨ ਚ ਆਈ ਗੱਲ ਔਰ ਅਸੀਂ ਉਹਦੀ ਟ੍ਰੇਲ ਫਾਲੋ ਕੀਤੀ ਜਦੋਂ ਉਹਨੇ ਨਹੀਂ ਕੀਤੀ ਕੋਈ ਅੱਗੇ ਉਹਨੂੰ ਰਿਐਕਟ ਨਹੀਂ ਕੀਤਾ ਜਾਂ ਰਿਸਪੌਂਡ ਨਹੀਂ ਕੀਤਾ ਤਾਂ ਉੱਥੇ ਬਾਹਰ ਇੱਕ ਗੋਲੀਆਂ ਚਲਾਈਆਂ ਗਈਆਂ ਉਹਦੀ ਦੁਕਾਨ ਦੇ ਬਾਹਰ ਉਸ ਤੋਂ ਹੀ ਪੁਲਿਸ ਸਾਰੀ ਅਸੀਂ ਹਰਕਤ ਚਾਹੇ ਕੇਸ ਦਰਜ ਕਰਕੇ ਅਸੀਂ ਅੱਗੇ ਚੱਲੇ ਹਾਲਾਂਕਿ ਮਦਈ ਵੱਲੋਂ ਸਾਨੂੰ ਕੋਆਪਰੇਟ ਨਹੀਂ ਕੀਤਾ ਗਿਆ ਇਸ ਕੇਸ 'ਚ ਵੀ ਉਹ ਡਿਫਰੈਂਟ ਗੱਲ ਹੈ ਬਟ ਪੁਲਿਸ ਪਾਰਟੀ ਨੇ ਇਹਨੂੰ ਬੜਾ ਪ੍ਰੋਫੈਸ਼ਨਲ ਤੌਰ ਤੇ ਇਨਵੈਸਟੀਗੇਟ ਕੀਤਾ ਔਰ ਸਪੈਸ਼ਲ ਟੀਮਸ ਅਸੀਂ ਲਾਈਆਂ ਇਹ 'ਚ ਤਿੰਨ ਦੋਸ਼ੀ ਅਸੀਂ ਗ੍ਰਿਫਤਾਰ ਕੀਤੇ ਜਿਨ੍ਹਾਂ ਨੇ ਇਹ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਨਿਰਮਲ ਜੋਤ ਮਨਪ੍ਰੀਤ, ਇਲੀਅਸ, ਮੰਗੂ ਤੇ ਕਰਨਦੀਪ ਇਹ ਤਿੰਨੋਂ ਮੁਰਾਦਪੁਰੇ ਦੇ ਹੀ ਰਹਿਣ ਵਾਲੇ ਆ ਉਸੇ ਪਿੰਡ ਦੇ ਜਿੱਥੋਂ ਦਾ ਹਰਵਿੰਦਰ ਦੋਧੀ ਹੈ। ਔਰ ਇੱਕ ਕਾਰ ਡਰਾਈਵਰ ਹੈ ਨਿਰਮਲ ਜੋਤ। ਮਨਪ੍ਰੀਤ ਜਿਹੜਾ ਉਹ ਕੱਪੜਿਆਂ ਦੀ ਫੈਕਟਰੀ 'ਚ ਕੰਮ ਕਰਦਾ ਤੇ ਕਰਨਦੀਪ ਜਿਹੜਾ ਹੈ ਉਹ ਕਾਰਪੈਂਟਰ ਦੇ ਨਾਲ ਛੋਟਾ ਕਾਰਪੈਂਟ ਦਾ ਕੰਮ ਕਰਦਾ। ਏਜ ਨਿਰਮਲ ਜੋਤ ਦੀ 22 ਸਾਲ ਦੀ ਹੈ। ਮਨਪ੍ਰੀਤ 30 ਸਾਲ ਦਾ ਤੇ ਕਰਨਦੀਪ 19 ਸਾਲ ਦਾ। ਬੇਸਿਕ ਗੱਲ ਕਿੱਥੋਂ ਸ਼ੁਰੂ ਹੁੰਦੀ ਹੈ ਕਿ ਜਿਹੜਾ ਹਰਵਿੰਦਰ ਦੋਧੀ ਹੈ, ਉਸੇ ਪਿੰਡ ਦਾ ਰਹਿਣ ਵਾਲਾ ਇਨੂੰ ਉਹਨਾਂ ਨੇ ਲਾਲਚ ਦਿੱਤਾ ਔਰ ਇਹਨਾਂ ਨੂੰ ਸੋਸ਼ਲ ਮੀਡੀਆ ਦੇ ਪਲੈਟਫਾਰਮ ਦੇ ਵਿੱਚ ਕੁਝ ਐਪਸ ਡਾਊਨਲੋਡ ਕਰਾਈਆਂ ਨਿਰਮਲ ਜੋਤ ਨੂੰ ਲਾਲਚ ਹੋਈ ਕਿ ਤੈਨੂੰ 15000 ਰੁਪਏ ਮੈਂ ਦੇ ਦੂੰਗਾ ਇਹ ਗਰੀਬੀ ਦੇ ਵਿੱਚ ਸੀਗਾ ਇਹਨੇ ਕਿਹਾ ਵੀ ਮੈਂ ਕੋਈ ਨਹੀਂ ਤੇਰਾ ਕੰਮ ਕਰ ਦਿੰਨਾ ਮੁੱਢਲੀ ਕੁਝ ਪੁਛਗਿਛ ਦੇ ਵਿੱਚ ਇਹ ਆਇਆ ਕਿ ਇਹਨੂੰ ਵੈਪਨ ਪ੍ਰੋਵਾਈਡ ਕਰਵਾਇਆ ਗਿਆ ਹਰਵਿੰਦਰ ਦੋਧੀ ਵੱਲੋਂ ਇੱਕ ਗਿਣੀਮੇਤੀ ਜਗ੍ਹਾ ਦੇ ਉੱਤੇ ਆ ਕੇ ਦੋ ਲੜਕੇ ਜਿਹੜੇ ਐ ਇਹਨੂੰ ਡਿਲੀਵਰ ਕਰਕੇ ਗਏ ਅਮਰਸਰ ਰੂਰਲ ਦੇ ਏਰੀਏ 'ਚ ਉਸ ਤੋਂ ਬਾਅਦ ਇਹ ਕੋਈ ਵੈਪਨ ਆ ਜਾਂਦਾ ਫਿਰ ਇਹਨੇ ਰੈਕੀ ਕੀਤੀ ਆਪਣੇ ਦੋ ਜਿਹੜੇ ਸਾਥੀ ਨੇ ਇਹਦੇ ਦੋਸਤ ਨੇ ਪੱਕੇ ਇੱਕੋ ਪਿੰਡ ਦੇ ਜਿਹੜੇ ਮਨਪ੍ਰੀਤ ਤੇ ਕਰਨਦੀਪ ਇਹਨਾਂ ਨੂੰ ਨਾਲ ਲੈ ਕੇ ਰੈਕੀ ਵੀ ਕੀਤੀ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਨੇ ਆ ਕੇ ਉੱਥੇ ਗੋਲੀ ਚਲਾ ਦਿੱਤੀ ਉਹਦੇ ਕਹਿਣ ਤੇ ਦੋਦੀ ਦੇ ਉਹਦੇ ਚ ਨਿਰਮਲ ਜੋਤ ਨੇ ਫਾਇਰ ਕੀਤਾ ਸੀ ਤੇ ਮਨਪ੍ਰੀਤ ਜਿਹੜਾ ਹੈਗਾ ਉਹ ਮੋਟਰਸਾਈਕਲ ਤੇ ਨਾਲ ਸਵਾਰ ਸੀਗਾ ਕਰਨਦੀਪ ਰੈਕੀ ਕਰਨ ਦੇ ਵਿੱਚ ਵੀ ਇਹਨਾਂ ਨਾਲ ਸ਼ਾਮਲ ਸੀਗਾ ਔਰ ਕੱਲ ਜਦੋਂ ਰਾਤ ਦੇ ਟਾਈਮ ਇੱਥੇ ਐਸ ਐਚ ਓ ਸਦਰ ਤੇ ਉਹਦੀ ਪਾਰਟੀ ਇੱਥੇ ਆਏ ਵੈਪਨ ਦੀ ਰਿਕਵਰੀ ਵਾਸਤੇ ਤਾਂ ਉਥੇ ਆ ਕੇ ਵੈਪਨ ਰਿਕਵਰ ਕਰਨ ਤੋਂ ਬਾਅਦ ਜਦੋਂ ਪੁਲਿਸ ਪਾਰਟੀ ਵਾਪਸ ਚੱਲਣ ਲੱਗੀ ਤਾਂ ਇਹਨੇ ਜਿਹੜਾ ਨਿਰਮਲ ਜੋਤ ਹੈ ਨੇ ਸਟੇਨ ਕਾਰਬਾਈਨ ਜਿਹੜੀ ਸਾਡੇ ਮੁਲਾਜ਼ਮ ਕੋਲ ਸੀਗੀ ਉਹ ਇੱਕਦਮ ਉਹਨੂੰ ਝਪਟਾ ਮਾਰ ਕੇ ਖੋਲੀ ਉਧਰਤੀ ਉਹਦੇ ਲੋਕ ਲੱਗਿਆ ਹੋਇਆ ਸੀ ਇਹਨੇ ਕੋਕ ਕਰਕੇ ਤੇ ਉਹਦੇ ਤੋਂ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਕਿਉਂਕਿ ਲੋਕ ਲੱਗਿਆ ਹੋਇਆ ਸੀਗਾ ਉਫਾਇਰ ਨਹੀਂ ਹੋਇਆ ਇੰਨੀ ਦੇਰ ਨੂੰ ਜਿਹੜਾ ਐਸਆਈ ਨਫਤੇਜ ਸਿੰਘ ਨੇ ਇਹਨੂੰ ਵਾਰਨ ਵੀ ਕੀਤਾ ਔਰ ਉਹਨੇ ਫਾਇਰ ਕੀਤਾ ਇੱਕ ਹਵਾ ਚ ਵੀ ਆਪਣੇ ਆਪ ਨੂੰ ਸਰੈਂਡਰ ਕਰ ਦੋ ਪਰ ਇਹ ਹਟਿਆ ਨਹੀਂ ਇਹਨੇ ਦੁਬਾਰਾ ਕੋਸ਼ਿਸ਼ ਕੀਤੀ ਇਹਨੂੰ ਪਤਾ ਨਹੀਂ ਲੱਗਿਆ ਕਿ ਲੌਕਡ ਹੈਗੀ ਹੈ ਤੇ ਉਹ ਫਾਇਰ ਕਰਕੇ ਪੁਲਿਸ ਦੇ ਉੱਤੇ ਜਾਨਲੇਵਾ ਹਮਲਾ ਕਰਨ ਦੀ ਮਾਰ ਦੇਣ ਦੀ ਨੀਤਨਾ ਹਮਲਾ ਕਰਨ ਦਾ ਇਰਾਦਾ ਸੀਗਾ ਉਹਦੇ ਇਵੈਂਟਸ ਦੇ ਵਿੱਚ ਸੈਕੰਡ ਫਾਇਰ ਜਿਹੜਾ ਸੈਲਫ ਡਿਫੈਂਸ ਦੇ ਵਿੱਚ ਸਾਡੇ ਐਸਆਈ ਵੱਲੋਂ ਆਪਣੇ ਸਰਵਿਸ ਪਿਸਟਲ ਤੋਂ ਕੀਤਾ ਜਿਸ ਨਾਲ ਇੰਜਰਡ ਹੋਇਆ ਔਰ ਇਹਨੂੰ ਹਸਪੀਟਲ ਦਾਖਲ ਕਰਾਇਆ ਗਿਆ ਜੇ ਆਪਾਂ ਇਸ ਬੈਕਗ੍ਰਾਉਂਡ ਦੇਖੀਏ ਹਰਵਿੰਦਰ ਦੋਦੀ ਪਹਿਲਾਂ ਵੀ ਬੜੇ ਮਾਮਲਿਆਂ 'ਚ ਬਟਾਲਾ ਤੇ ਸਾਡੇ ਏਰੀਆ 'ਚ ਵੀ ਇਹੋ ਜਿਹੇ ਕੇਸਸ ਦੇ ਵਿੱਚ ਵਾਂਟਡ ਹੈ ਔਰ ਉਹ ਉਹ ਆਪਣਾ ਜਿਹੜਾ ਗੈਂਗ ਹੈ ਇਹਨਾਂ ਨੂੰ ਆਪਣੇ ਪਿੰਡ ਦੇ ਮੁੰਡਿਆਂ ਨੂੰ ਤਿਆਰ ਕਰਕੇ ਤੇ ਚਲਾ ਰਿਹਾ ਸੀ ਇਹਦੇ 'ਚ ਮੈਂ ਸਾਰੇ ਨੌਜਵਾਨਾਂ ਨੂੰ ਬੜੀ ਕਲੀਅਰ ਦੱਸਣਾ ਚਾਹੁੰਦਾ ਵੀ 1 ਰੁਪਿਆ ਵੀ ਇਹਨਾਂ ਨੂੰ ਨਹੀਂ ਮਿਲਿਆ ਔਰ ਬਹਿਕਾਵੇ ਚ ਆ ਕੇ ਛੋਟੇ ਲਾਲਚ ਚ ਜਾ ਕੇ ਆਪਣੀ ਜ਼ਿੰਦਗੀ ਖਰਾਬ ਕਰਦੇ ਆ ਨੌਜਵਾਨ ਜਿਹੜੇ ਲੋਕ ਇਧਰ ਉਧਰ ਬੈਠੇ ਆ ਮਾੜੇ ਕ੍ਰਿਮੀਨਲ ਨੇ ਜਾਂ ਗੈਂਗਸਟਰ ਨੇ ਉਹਨਾਂ ਦਾ ਕੁਝ ਨਹੀਂ ਜਾਂਦਾ ਤੁਹਾਨੂੰ ਬਹਿਕਾਵੇ ਚ ਲੈ ਕੇ ਛੋਟਾ ਲਾਲਚ ਦਿੰਦੇ ਆ ਔਰ ਨਿਰਮਲ ਜੋਤ ਉਹਨਾਂ ਦੀ ਸਾਰੀ ਪੁਛਗਿਚ ਕਲੀਅਰ ਆਇਆ ਕਿ ਅਸੀਂ ਉਡੀਕਦੇ ਰਹੇ ਸਾਨੂੰ 1 ਰੁਪਿਆ ਵੀ ਨਹੀਂ ਮਿਲਿਆ ਸੋ ਮੈਂ ਸਾਰੀ ਇਹ ਪੁਲਿਸ ਪਾਰਟੀ ਨੂੰ ਸ਼ਾਬਾਸ਼ ਦਿੰਨੇ ਆ ਔਰ ਬਹੁਤ ਅੱਛਾ ਇਹਨਾਂ ਨੇ ਡਿਟੈਕਸ਼ਨ ਕੀਤੀ ਹੈ ਔਰ ਸਾਰੇ ਦਾ ਸਾਰਾ ਕੇਸ ਸਟ੍ਰੈਸ ਹੋਇਆ ਜਿੰਨ ਨਾਲ ਕੇ ਬੜਾ ਕਲੀਅਰ ਵਾਰਨਿੰਗ ਜਾਂਦੀ ਹੈ ਕ੍ਰਿਮੀਨਲਸ ਗੈਂਗਸਟਰਸ ਨੂੰ ਕਿ ਉਹ ਜੇ ਉਹ ਜੇ ਹਰਕਤ ਕਰਨਗੇ ਤੇ ਉਹਨਾਂ ਦਾ ਪੁਲਿਸ ਦੇ ਹੱਥ ਬਹੁਤ ਲੰਬੇ ਆ ਜਲਦੀ ਫੜੇ ਜਾਣਗੇ ਕਿੰਨੇ ਸਮੇਂ ਦੇ ਵਿੱਚ ਵੀ ਸਰ ਜਦੋਂ ਇਹ ਕੋਆਪਰੇਟ ਨਹੀਂ ਸੀ ਕੀਤਾ ਜਿਹੜੇ ਉਹ ਜਿਹੜੀ ਫੈਮਿਲੀ ਸੀਗੀ ਜਿਨ੍ਹਾਂ ਨੂੰ ਥ੍ਰੈਟ ਆਈ ਸੀਗੀ ਤਾਂ ਤੁਸੀਂ ਆਪ ਹੀ ਉਹ ਸੁਲਤਾਨਵਿੰਡ ਵਾਲਾ ਕੇਸ ਉਦੋਂ ਵੀ ਸਾਰਾ ਲੀਡ ਕੀਤਾ ਤਾਂ ਤੁਸੀਂ ਫੈਮਿਲੀ ਨਾਲ ਗੱਲ ਕੀਤੀ ਆਪ ਸਰ ਕਿਉਂ ਨਹੀਂ ਉਹ ਕੋਆਪਰੇਟ ਕਰਦੇ ਯਾਰ ਲੋਕ ਆਪਣੇ ਗੱਲਾਂ ਤੋਂ ਕਈ ਵਾਰ ਡਰ ਜਾਂਦੇ ਕਿਉਂਕਿ ਇੱਕੋ ਪਿੰਡ ਦੇ ਹੈਗੇ ਆ ਵੀ ਗੱਲਾਂ ਹੁੰਦੀਆਂ ਅਗਲਾ ਕਹਿੰਦਾ ਮੈਂ ਇਸ ਕੰਮ 'ਚ ਨਹੀਂ ਪੈਂਦਾ ਬਿਜ਼ਨਸਮੈਨ ਨਹੀਂ ਹੁੰਦਾ ਅਸੀਂ ਕਿਸੇ ਨੂੰ ਮਜਬੂਰ ਨਹੀਂ ਕਰਦੇ ਸਾਡਾ ਕੰਮ ਹੈ ਕਿ ਕ੍ਰਿਮੀਨਲ ਬੰਦੇ ਨੂੰ ਸਿਰ ਨਹੀਂ ਚੁੱਕਣ ਦੇਣਾ ਔਰ ਜਿਹਨੇ ਚੁੱਕਿਆ ਉਹਦੇ ਉਹਨੂੰ ਅਸੀਂ ਲੀਗਲ ਤੌਰ ਤੇ ਅਰੈਸਟ ਕਰੀਏ ਔਰ ਇਹਦੇ ਚ ਮੈਂ ਸਾਰੀ ਜਿਹੜੀ ਕਾਰਵਾਈ ਉਹ ਤੇ ਡੀਸੀਪੀ ਸਾਡੇ ਰਵਿੰਦਰਪਾਲ ਸਿੰਘ ਜੀ ਏਡੀਸੀਪੀ ਸ੍ਰੀ ਵਿਨੈਲਾ ਜੀ ਰਿਸ਼ਭ ਭੋਲਾ ਜੀ ਏਸੀਪੀ ਨਾਰਥ ਕਿਰਨਦੀਪ ਸਾਡੇ ਐਸਐਚਓ ਸਦਰ ਤੇ ਉਹਦੀ ਟੀਮ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਇਹਨਾਂ ਨੂੰ ਅਸੀਂ ਵਾਜਬ ਇਨਾਮ ਸਾਰਿਆਂ ਨੂੰ ਦਿੱਤਾ ਜਾਏਗਾ ਠੀਕ ਹੈ ਇਸ ਕੇਸ ਦਾ ਕੋਈ